ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਕੌਰ ਸਾਹਿਤਨਾਮਾ ਵਿਚਾਰ ਚਰਚਾ ਮੰਚ ਦੇ ਉੱਤੇ ਆਪ ਸਭ ਦਾ ਸਵਾਗਤ ਕਰਦੀ ਹਾਂ। ਤੇ ਪਿਛਲੇ ਦਿਨੀ ਅਸੀਂ ਪੰਜਾਬੀ ਨਾਟ ਸਮੀਖਿਅਕ ਡਾਕਟਰ ਕਮਲੇਸ਼ ਉੱਪਲ ਸੰਬੰਧੀ ਵਿਚਾਰ ਚਰਚਾ ਤੁਹਾਡੇ ਨਾਲ ਸਾਂਝੀ ਕਰਨੀ ਸ਼ੁਰੂ ਕੀਤੀ ਸੀ ਤੇ ਇਸ ਦੇ ਵਿੱਚ ਅਸੀਂ ਉਹਨਾਂ ਦੇ ਜੀਵਨ ਤੇ ਰਚਨਾ ਸੰਬੰਧੀ ਸੰਖੇਪਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਤੇ ਅੱਜ ਅਸੀਂ ਉਹਨਾਂ ਦੀ ਪਹਿਲੀ ਨਾਟ ਸਮੀਖਿਆ ਪੁਸਤਕ ਐਬਸਰਡਵਾਦ ਅਤੇ ਪੰਜਾਬੀ ਰੰਗਮੰਚ, ਜੋ ਕਿ ਉੱਨੀ ਸੌ ਛਿਆਸੀ ਦੇ ਵਿੱਚ ਪ੍ਰਕਾਸ਼ਿਤ ਹੋਈ, ਬਾਰੇ ਵਿਚਾਰ ਚਰਚਾ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਪੁਸਤਕ ਦੇ ਵਿੱਚ ਡਾਕਟਰ ਕਮਲੇਸ਼ ਉੱਪਲ ਨੇ ਐਬਸਰਡਵਾਦ ਦੇ ਸਿਧਾਂਤਕ ਅਧਿਐਨ ਅਤੇ ਪੰਜਾਬੀ ਨਾਟਕਕਾਰਾਂ ਉੱਤੇ ਐਬਸਰਡ ਦੇ ਸੁਚੇਤ ਅਤੇ ਅਚੇਤ ਪ੍ਰਭਾਵ ਨੂੰ ਤਲਾਸ਼ਣ ਦੀ ਕੋਸ਼ਿਸ਼ ਕੀਤੀ ਹੈ। ਇਹ ਪੁਸਤਕ ਸਿਧਾਂਤਕ ਪੱਧਰ ਦੇ ਉੱਤੇ ਮਾਰਟਿਨ ਐਸਲਿਨ ਦੀ ਪੁਸਤਕ ਥੀਏਟਰ ਆਫ the ਐਬਸਰਡ ਨੂੰ ਆਧਾਰ ਬਣਾਉਂਦੀ ਹੈ। ਡਾਕਟਰ ਕਮਲੇਸ਼ ਉੱਪਲ ਦੀ ਇਸ ਪੁਸਤਕ ਬਾਰੇ ਗੁਰਚਰਨ ਸਿੰਘ ਲਿਖਦੇ ਹਨ ਕਿ ਇਸ ਸਦੀ ਦੇ ਸੱਤਵੇਂ ਦਹਾਕੇ ਦੇ ਆਰੰਭ ਵਿੱਚ ਵਿਸ਼ਵ ਨਾਟ ਆਲੋਚਨਾ ਦੇ ਖੇਤਰ ਵਿੱਚ ਮਾਰਟਿਨ ਐਸਲਿਨ ਨੇ ਇੱਕ ਨਵੀਂ ਉਕਤੀ ਥੀਏਟਰ ਆਫ ਐਬਸਰਡ ਦੀ ਵਰਤੋਂ ਕੀਤੀ ਤੇ ਜਿਸ ਅਧੀਨ ਕੁਝ ਨਾਟਕਕਾਰਾਂ ਨੂੰ ਐਬਸਰਡਿਸਟ ਕਿਹਾ ਗਿਆ। ਪੰਜਾਬੀ ਵਿੱਚ ਵੀ ਇਸ ਊਲ ਜਲੂਲ ਸਿਧਾਂਤ ਨੂੰ ਧਾਰਨ ਕਰਦੇ ਕੁਝ ਨਾਟਕ ਲਿਖੇ ਗਏ। ਤੇ ਦਾਰਸ਼ਨਿਕ ਆਧਾਰ, ਨਾਟਕ ਅਤੇ ਰੰਗਮੰਚੀ ਤੱਤਾਂ ਬਾਰੇ ਸਾਰਥਿਕ ਵਿਵਰਣ ਪ੍ਰੋਫੈਸਰ ਕਮਲੇਸ਼ ਉੱਪਲ ਨੇ ਐਬਸਰਡਵਾਦ ਅਤੇ ਪੰਜਾਬੀ ਰੰਗਮੰਚ ਵਿੱਚ ਦਿੱਤੇ ਹਨ। ਇਸ ਪੁਸਤਕ ਨੂੰ ਡਾਕਟਰ ਕਮਲੇਸ਼ ਉੱਪਲ ਨੇ ਸੱਤ ਅਧਿਆਇਆਂ ਵਿੱਚ ਵੰਡਿਆ ਹੈ। ਪਹਿਲਾ ਅਧਿਆਇ ਹੈ ਥੀਏਟਰ ਆਫ the ਐਬਸਰਡਵਾਦ, ਦੂਜਾ ਪੰਜਾਬੀ ਰੰਗਮੰਚ ਵਿੱਚ ਪ੍ਰਯੋਗਵਾਦ, ਫਿਰ ਪੰਜਾਬੀ ਦੇ ਵਿੱਚ ਐਬਸਰਡ ਥੀਏਟਰ ਦੇ ਮੋਢੀ ਸੁਰਜੀਤ ਸਿੰਘ ਸੇਠੀ, ਅਜਮੇਰ ਔਲਖ ਐਬਸਰਡ ਤੋਂ ਗੰਭੀਰਤਾ ਵੱਲ, ਆਤਮਜੀਤ ਮੰਚੀ ਬਿੰਬਾਂ ਦਾ ਨਾਟਕਕਾਰ, ਐਬਸਰਡ ਦੀ ਤਕਨੀਕ ਅਤੇ ਹੋਰ ਫੁਟਕਲ ਯਤਨ, ਐਬਸਰਡ ਦਾ ਉਪਜਾਊ ਅਸਰ। ਇਹ ਸੱਤ ਅਧਿਆਇ ਨੇ ਜਿਨ੍ਹਾਂ ਦੇ ਵਿੱਚ ਡਾਕਟਰ ਕਮਲੇਸ਼ ਉੱਪਲ ਨੇ ਐਬਸਰਡ ਥੀਏਟਰ ਦੀ ਹੋਂਦ, ਉਸਦੇ ਵਿਸ਼ੇ, ਤਕਨੀਕ ਆਦਿ ਬਾਰੇ ਚਰਚਾ ਕੀਤੀ ਹੈ। ਐਬਸਰਡ ਥੀਏਟਰ ਦੀ ਤਲਾਸ਼ ਵਿੱਚ ਉਸਨੇ ਇਸ ਦੇ ਪਿੱਛੇ ਕਾਰਜਸ਼ੀਲ ਆਸਤਿਕ ਹੋਂਦਵਾਦ ਤੇ ਅਲਬੇਅਰ ਕਾਮੂ, ਸਾਰਤਰ ਦੁਆਰਾ ਦਿੱਤੇ ਗਏ ਨਾਸਤਿਕ ਹੋਂਦਵਾਦ ਉੱਤੇ ਚਰਚਾ ਕਰਦੇ ਹੋਏ ਐਬਸਰਡ ਥੀਏਟਰ ਦੇ ਬੁਨਿਆਦੀ ਸਿਧਾਂਤਾਂ ਅਤੇ ਸਿਧਾਂਤਕਾਰਾਂ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਸ ਤਰ੍ਹਾਂ ਪੰਜਾਬੀ ਨਾਟਕਕਾਰਾਂ ਅਤੇ ਉਹਨਾਂ ਦੀਆਂ ਨਾਟਕ ਰਚਨਾਵਾਂ ਉੱਤੇ ਐਬਸਰਡ ਥੀਏਟਰ ਦੇ ਪ੍ਰਭਾਵ ਸੁਚੇਤ ਅਤੇ ਅਚੇਤ ਪੱਧਰ ਦੇ ਉੱਤੇ ਪਏ, ਜਿਨ੍ਹਾਂ ਦੀ ਤਲਾਸ਼ ਡਾਕਟਰ ਕਮਲੇਸ਼ ਉੱਪਲ ਨੇ ਇਸ ਪੁਸਤਕ ਦੇ ਵਿੱਚ ਕੀਤੀ ਹੈ। ਨਾਟ ਸਮੀਖਿਆ ਦੇ ਖੇਤਰ ਵਿੱਚ ਐਬਸਰਡ ਥੀਏਟਰ ਬਾਰੇ ਕਾਫੀ ਅਹਿਮ ਜਾਣਕਾਰੀ ਡਾਕਟਰ ਕਮਲੇਸ਼ ਉੱਪਲ ਵੱਲੋਂ ਇਸ ਪੁਸਤਕ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਇਸ ਪੁਸਤਕ ਨੂੰ ਪੜ੍ਹੋਗੇ। ਨਾਟਕ ਅਤੇ ਖੋਜ ਦੇ ਖੇਤਰ ਵਿੱਚ ਨਾਟ ਸਮੀਖਿਆ ਨਾਲ ਸੰਬੰਧਿਤ ਕੰਮ ਕਰਦੇ ਖੋਜਾਰਥੀਆਂ, ਵਿਦਿਆਰਥੀਆਂ ਲਈ ਇਹ ਲਾਹੇਵੰਦ ਹੋਵੇਗੀ। ਧੰਨਵਾਦ।